ਵਰਲਡ ਵਿੱਚ ਇੱਕ ਬਹੁਤ ਵੱਖਰੀ ਆਇਡੈਂਟੀਟੀ ਬਣੀ ਹੈ ਵੀ ਭਾਰਤ ਇੱਕ ਬਹੁਤ ਸ਼ਕਤੀਸ਼ਾਲੀ ਦੇਸ਼ ਹੈ। ਵੀ ਜ਼ਮੀਨ ਚਾਈਨਾ ਨੇ ਆਪਣੀ ਨਹੀਂ ਦੱਬੀ।
ਵੀ ਇੱਛੁਕ ਨਹੀਂ, ਕੀ ਅਜਿਹਾ ਹੈ ਕਿ ਸੰਗਰੂਰ ਤੋਂ ਕੈਂਡੀਡੇਟ ਦੀ ਹਜੇ ਤੱਕ ਖੋਜ ਨਹੀਂ ਹੋ ਸਕੀ?
ਕੋਈ ਕਾਂਗਰਸ ਨਾਲ ਐਫੀਲੀਏਟਡ ਹੈ, ਕੋਈ ਸ਼੍ਰੋਮਣੀ ਅਕਾਲੀ ਦਲ ਨਾਲ ਐਫੀਲੀਏਟਡ ਹੈ, ਕੋਈ ਆਮ ਆਦਮੀ ਪਾਰਟੀ ਨਾਲ ਹੈ। ਉਗਰਾਹਾਂ ਸਾਹਿਬ ਦਾ ਤਾਂ ਵੱਖਰੀ, ਤੁਹਾਨੂੰ ਪਤਾ ਹੈ, ਉਹਨਾਂ ਦੀ ਵਿਚਾਰਧਾਰਾ ਹੀ ਵੱਖਰੀ ਹੈ।
ਮੋਦੀ ਸਾਹਿਬ ਨੇ ਜਿਹੜੇ ਉਹ ਬਿੱਲ ਤੇ ਹੱਥ ਬੰਨ੍ਹ ਕੇ, ਗਲਤੀ ਮੰਨ ਕੇ ਉਹਨਾਂ ਨੇ ਵਾਪਸ ਲਿਆ ਵੀ ਮੈਂ ਸਮਝਾਉਣ 'ਚ ਅਸਫਲ ਰਿਹਾ। ਇੱਕ ਕਿਸਾਨ ਦੇ ਨਾਂ ਤੇ ਪੋਲੀਟੀਕਲੀ ਮੋਟੀਵੇਟਡ ਕੁਝ ਲੋਕ ਵੀ ਨੇ ਜਿਹੜੇ ਖੇਤ 'ਚ ਆ, ਕਿਸਾਨ ਆਪਦੇ ਘਰਾਂ 'ਚ ਆ, ਕਿਸਾਨ ਕੰਮ ਕਰ ਰਿਹਾ, ਕਿਸਾਨ ਆਪਦੀ ਫਸਲ ਵੱਢ ਰਿਹਾ, ਅੱਜ ਫਸਲ ਸਾਂਭ ਰਿਹਾ ਕਿਸਾਨ। ਕਿਸਾਨ ਨੂੰ ਤਾਂ ਕੰਮ ਬਹੁਤ ਨੇ। ਮੈਨੂੰ ਦੱਸ ਦਿਓ ਕਿਹੜਾ ਕਿਸਾਨ ਇਹੋ ਜਿਹਾ ਵੀ ਉਹ ਉੱਥੇ ਜਾ ਕੇ ਬਾਰਡਰਾਂ ਤੇ ਬੈਠੇ, ਕਿਹਦੇ ਲਵੇ ਟਾਈਮ ਹੈ ਕਿਸਾਨ ਲਵੇ? ਜਿਹੜਾ ਤੁਹਾਡਾ ਭਾਈਚਾਰਾ, ਜਿਹੜਾ ਕਿਸਾਨ ਖੇਤੀ ਕਰਨ ਵਾਲਾ ਅਸਲ ਕਿਸਾਨ ਆ, ਛੋਟਾ ਕਿਸਾਨ ਆ, ਜਿਹੜਾ ਠੇਕੇ ਤੇ ਜ਼ਮੀਨ ਲੈ ਕੇ ਖੇਤੀ ਕਰਦਾ, ਆਪਦੇ ਬੱਚਿਆਂ ਦਾ ਢਿੱਡ ਪਾਲਦਾ, ਉਹਦਾ ਤਾਂ ਅਸੀਂ ਗਲ ਘੋਟ ਰਹੇ ਹਾਂ। ਉਹਦਾ ਗਲ ਕੌਣ ਘੋਟਦਾ? ਕਿਸਾਨ ਹੀ ਘੋਟਦੇ ਨੇ। ਲਵੇ ਨਾ ਆਮ ਆਦਮੀ ਲਵੇ, ਕਿਸੇ ਲਵੇ ਕੋਈ ਗੱਲ ਨਹੀਂ ਮੋਦੀ ਸਾਹਿਬ ਦੇ ਖਿਲਾਫ। ਇਹ ਸਾਰੇ ਚੋਰ ਇਕੱਠੇ ਹੋਏ ਹੋਏ ਨੇ, ਠੀਕ ਹੈ। ਇਹਨਾਂ ਨੇ ਇੱਕ ਕਿਸਾਨ ਦਾ ਸਹਾਰਾ ਲੈ ਲਿਆ ਭੋਲੇ
2024 ਦੇ ਇਲੈਕਸ਼ਨ ਨਜ਼ਦੀਕ ਨੇ। ਹਰੇਕ ਪਾਰਟੀ ਵੱਲੋਂ ਆਪਣੇ ਆਪਣੇ ਜੋ ਉਮੀਦਵਾਰ ਹਨ ਲੋਕ ਸਭਾ ਦੇ, ਉਹਨਾਂ ਨੂੰ ਐਲਾਨ ਦਿੱਤਾ ਗਿਆ ਹੈ। ਜੇਕਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਵੱਲੋਂ ਗੁਰਮੀਤ ਮੀਤ ਹੇਅਰ ਨੂੰ ਇੱਥੋਂ ਐਲਾਨਿਆ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਇਕਬਾਲ ਸਿੰਘ ਝੁੰਦਾ ਜੀ ਨੂੰ ਐਲਾਨਿਆ ਗਿਆ ਹੈ। ਸਿਮਰਨਜੀਤ ਸਿੰਘ ਮਾਨ ਜੋ ਕਿ ਮੌਜੂਦਾ ਲੋਕ ਸਭਾ ਮੈਂਬਰ ਹਨ, ਉਹ ਵੀ ਇਸ ਰੇਸ ਵਿੱਚ ਹਨ, ਉਹ ਵੀ ਦੁਬਾਰਾ ਚੋਣ ਲੜ ਰਹੇ ਹਨ। ਜੇਕਰ ਗੱਲ ਕੀਤੀ ਜਾਵੇ ਭਾਰਤੀ ਜਨਤਾ ਪਾਰਟੀ ਦੀ ਸੰਗਰੂਰ ਤੋਂ, ਹਾਲੇ ਤੱਕ ਕੋਈ ਵੀ ਕੈਂਡੀਡੇਟ ਇਹਨਾਂ ਵੱਲੋਂ ਨਹੀਂ ਐਲਾਨਿਆ ਗਿਆ। 2024 ਦੇ ਇਲੈਕਸ਼ਨ ਨਜ਼ਦੀਕ ਨੇ, ਪਾਰਟੀ ਦੀਆਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਹਨ ਜਾਂ ਕਿਹੋ ਜਿਹਾ ਕੈਂਡੀਡੇਟ ਚਾਹੁੰਦੇ ਨੇ? ਸਾਡੇ ਨਾਲ ਮੌਜੂਦ ਨੇ ਭਾਜਪਾ ਕਾਰਜਕਾਰਨੀ ਦੇ ਮੈਂਬਰ ਵਕੀਲ ਸਾਹਿਬ ਲਲਿਤ ਕੁਮਾਰ ਗਰਗ ਜੀ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ 2024 ਦੇ ਇਲੈਕਸ਼ਨ ਨਜ਼ਦੀਕ ਆ ਗਏ, ਬਾਕੀ ਪਾਰਟੀਆਂ ਵੱਲੋਂ ਜੋ ਆਪਣੇ ਆਪਣੇ ਉਮੀਦਵਾਰ ਐਲਾਨੇ ਗਏ ਹਨ, ਉਹਨਾਂ ਦੇ ਕਿਰਦਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਭ ਤੋਂ ਪਹਿਲਾਂ ਮੈਂ ਭਾਰਤੀ ਜਨਤਾ ਪਾਰਟੀ ਦੀ ਗੱਲ ਕਰਾਂ, ਆਪਾਂ ਕੈਂਡੀਡੇਟ ਦੀ ਗੱਲ ਕਰਾਂ ਵੀ ਸਾਰੀਆਂ ਪਾਰਟੀਆਂ ਨੇ, ਠੀਕ ਹੈ, ਬਿਲਕੁਲ ਆਪਣੇ ਉਮੀਦਵਾਰ ਆਪਣੇ ਚੋਣ ਮੈਦਾਨ 'ਚ ਆ ਚੁੱਕੇ ਹਨ। ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਥੋੜ੍ਹਾ ਲੇਟ ਜ਼ਰੂਰ ਹੋ ਗਿਆ, ਪਰੰਤੂ ਸਾਡੀ ਪਾਰਟੀ ਇੱਕ ਰਾਸ਼ਟਰੀ ਪਾਰਟੀ ਆ। ਬਹੁਤ ਸੋਚ ਸਮਝ ਕੇ ਉਹਨਾਂ ਨੇ ਕਿਸਾਨਾਂ ਦੀ ਵੀ ਗੱਲ ਕਰਨੀ ਆ, ਵਪਾਰੀਆਂ ਦੀ ਵੀ ਗੱਲ ਕਰਨੀ ਆ, ਦਲਿਤਾਂ ਦੀ ਵੀ ਗੱਲ ਕਰਨੀ ਆ ਤੇ ਹਰ ਸਮਾਜ ਦੀ ਗੱਲ ਕਰਨੀ ਆ। ਜਿਹੜੇ ਹੋਰ ਪਾਰਟੀਆਂ ਨੇ, ਉਹ ਆਪਣੇ ਆਪਣੇ ਏਜੰਡੇ ਮੁਤਾਬਕ ਚੱਲਦੀਆਂ ਨੇ, ਪਰੰਤੂ ਭਾਰਤੀ ਜਨਤਾ ਪਾਰਟੀ ਨੇ ਸਾਰੇ ਲੋਕਾਂ ਨੂੰ, ਸਾਰੀ ਜਿਹੜੇ ਲੋਕਾਂ ਨੂੰ ਨੁਮਾਇੰਦਗੀ ਕਰਦੇ ਹਨ। ਇਸ ਤਰ੍ਹਾਂ ਦਾ ਜਿਹੜਾ ਕੈਂਡੀਡੇਟ ਬਹੁਤ ਜਲਦੀ ਇੱਕ ਦੋ ਦਿਨਾਂ ਦੇ ਵਿੱਚ ਸਾਹਮਣੇ ਆ ਜਾਏਗਾ ਤੇ ਬਹੁਤ ਪ੍ਰਭਾਵਸ਼ਾਲੀ ਹੋਵੇਗਾ।
ਜਿਹੜੀ ਆਪਾਂ ਨੂੰ ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ ਤਾਂ ਮੰਨਿਆ ਚਲੋ ਵੀ ਆਪਾਂ ਨੇ ਸੰਘਰਸ਼ ਕੀਤਾ ਕਿਸਾਨਾਂ ਨੇ, ਹਾਲੇ ਵੀ ਬਾਰਡਰ ਤੇ ਬੈਠੇ ਨੇ, ਲੇਕਿਨ ਜਿਹੜੀਆਂ ਸਟੇਟਾਂ ਵਿੱਚ ਸਰਕਾਰ ਹੈ ਬੀਜੇਪੀ ਦੀ, ਉੱਥੇ ਵੀ ਉਹਨਾਂ ਦੇ ਗੱਡੀਆਂ ਭੰਨੀਆਂ ਜਾ ਰਹੀਆਂ ਨੇ। ਕਿਸ ਤਰ੍ਹਾਂ ਇਹ ਜੋ ਵਿਰੋਧ ਹੈ, ਕਿਸ ਤਰ੍ਹਾਂ ਖਤਮ ਕੀਤਾ ਜਾਵੇਗਾ ਬੀਜੇਪੀ ਵੱਲੋਂ? ਕਿਉਂਕਿ ਜੋ ਤੀਸਰੀ ਪਾਰੀ ਦੀ ਵੀ ਗੱਲ ਕੀਤੀ ਜਾ ਰਹੀ ਹੈ ਕਿ ਨਰਿੰਦਰ ਮੋਦੀ ਤੀਸਰੀ ਪਾਰੀ ਖੇਡਣ ਜਾ ਰਹੇ ਨੇ, ਈਵੀਐਮ ਤੇ ਵੀ ਵੱਡੇ ਸਵਾਲ ਉਠਾਏ ਜਾ ਰਹੇ ਨੇ।
ਮੈਂ ਤੁਹਾਡੇ ਮੀਡੀਆ ਨੂੰ ਇੱਕ ਇਹ ਜਾਣਕਾਰੀ ਦੇਣਾ ਚਾਹੁੰਦਾ, ਕਿਸਾਨ ਸਾਡੇ ਭਰਾ ਨੇ, ਕਿਸਾਨ ਸਾਡੇ ਅੰਨਦਾਤਾ ਨੇ। ਕੋਈ ਵੀ ਕਿਸਾਨ ਭਾਰਤੀ ਜਨਤਾ ਪਾਰਟੀ ਦੇ ਕਿਸੇ ਵਰਕਰ ਉੱਪਰ, ਕਿਸੇ ਲੀਡਰ ਉੱਪਰ ਹੱਥ ਨਹੀਂ ਚੱਕ ਸਕਦਾ। ਹਾਂ, ਬਾਕੀ ਗੱਲਾਂ ਹਮਲਾ ਕਰਨੇ ਤਾਂ ਬੜੀ ਦੂਰ ਦੀ ਗੱਲ ਆ। ਹਾਂ, ਇੱਥੇ ਕਾਂਗਰਸ ਨਾਲ ਰਿਲੇਟਡ ਕੁਝ ਵਿਅਕਤੀ ਜ਼ਰੂਰ ਨੇ, ਜਿਨ੍ਹਾਂ ਦਾ ਇੱਕੋ ਇੱਕੋ ਏਮ ਹੈ ਵੀ ਫਾਲਸ ਪ੍ਰੋਪੇਗੈਂਡਾ ਕਰਕੇ ਵੀ ਆਪਣੇ ਆਪ ਨੂੰ ਕਿਸਾਨ ਦੱਸ ਕੇ ਵੀ ਭਾਰਤੀ ਜਨਤਾ ਪਾਰਟੀ ਦੇ ਉੱਪਰ, ਕਾਰਾਂ ਦੇ ਉੱਪਰ ਅਸੀਂ ਡਾਂਗਾਂ ਵੀ ਵਰਾਣੀਆਂ ਨੇ, ਉਹਨਾਂ ਸ਼ੀਸ਼ੇ ਵੀ ਤੋੜਨੇ, ਮੀਡੀਆ ਦਾ ਪ੍ਰਚਾਰ ਵੀ ਕਰਨਾ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਤਾਂ ਚੁੱਕਿਆ ਸੀ, ਕਾਂਗਰਸ ਦਾ IT cell ਜਿਹੜਾ ਹੈਗਾ, ਉਹ ਇਸੇ ਕੰਮ ਵਾਸਤੇ ਬਣਿਆ ਹੋਇਆ ਵੀ ਕਿਤੇ ਉੱਥੇ ਕਾਂਗਰਸ ਬੀਜੇਪੀ ਦੇ ਕੈਂਡੀਡੇਟ ਨੂੰ ਕੋਈ ਉਹ ਵੀ ਕਹਿ ਦੋ, ਇੰਨਾ ਵਧਾ ਵਧਾ ਚੜ੍ਹਾ ਕੇ ਕਹਿੰਦੇ ਨੇ। ਤੁਸੀਂ ਥੋੜ੍ਹਾ ਸਮਾਂ ਤਾਂ ਦਿਓ ਹਜੇ, ਹਫ਼ਤਾ 10 ਦਿਨ ਦਾ ਦਿਓ। ਜਿਹੜੇ ਪੰਜਾਬ ਦੇ ਲੋਕ ਕਹਿੰਦੇ ਨੇ, ਕਾਂਗਰਸ ਪਾਰਟੀ ਵਾਲੇ ਕਹਿੰਦੇ ਨੇ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ, ਅਕਾਲੀ ਦਲ ਵਾਲੇ ਕਹਿੰਦੇ ਨੇ, ਅਸੀਂ ਪਿੰਡਾਂ 'ਚ ਜਾਵਾਂਗੇ, ਜਾਣ ਦਿਓ ਸਹੀ, ਉਹਨਾਂ ਨੂੰ ਲੱਗੂ ਪਤਾ ਵੀ ਕੀ ਕੁਛ ਜਿਹੜੇ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਮਹਿਲਾਵਾਂ ਨਾਲ ਜੋ ਧੋਖਾ ਤੇ ਵਿਸ਼ਵਾਸਘਾਤ ਕੀਤਾ, ਆਮ ਬੰਦੇ ਨਾਲ ਵਿਸ਼ਵਾਸਘਾਤ ਕੀਤਾ। ਤੁਸੀਂ ਪਿੰਡਾਂ 'ਚ ਇਹਨੂੰ ਜਾਣ ਦਿਓ ਤਾਂ ਸਹੀ, ਪਤਾ ਲੱਗੂਗਾ ਕੀ ਆ।
ਵਕੀਲ ਸਾਹਿਬ ਦਾ ਕਹਿਣਾ ਹੈਗਾ ਕਿ ਹੌਲੀ ਹੌਲੀ ਦੇਖੋ ਅੱਗੇ ਕੀ ਹੁੰਦਾ ਹੈਗਾ, ਕਿ ਅੱਗੇ ਆ ਕੇ ਕਾਂਗਰਸ ਦੇ ਨਾਲ ਵੀ ਕਿਤੇ ਨਾ ਕਿਤੇ ਜਾਂ ਅਕਾਲੀ ਦਲ ਦੇ ਨਾਲ ਵੀ ਜੋ ਇਹੀ ਕੁਝ ਹੋਣਾ ਹੈ। ਹੋਰ ਵੀ ਬੀਜੇਪੀ ਦੇ ਆਗੂ ਮੌਜੂਦ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ। ਕਿਸਾਨ ਸੈੱਲ ਦੇ ਕਾਫੀ ਲੰਬੇ ਸਮੇਂ ਤੋਂ ਆਗੂ ਨੇ ਮੌਜੂਦ ਨੇ ਸਾਡੇ ਨਾਲ ਕਪਿਆਲ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰ੍ਹਾਂ ਦੇਖ ਰਹੇ ਹੋ ਜੋ ਕਿਸਾਨਾਂ ਦੇ ਉੱਪਰ ਤਸ਼ੱਦਦ ਹੋਇਆ, ਜਿਸ ਦਾ ਕਿ ਹੁਣ ਰੋਹ ਦੇਖਣ ਨੂੰ ਮਿਲ ਰਿਹਾ ਹੈ ਪੰਜਾਬ ਦੇ ਵਿੱਚ ਹੀ ਨਹੀਂ, ਅਲੱਗ-ਅਲੱਗ ਸਟੇਟਾਂ ਦੇ ਵਿੱਚ, ਜਿੱਥੇ ਕਿ ਭਾਜਪਾ ਦੀ ਸਰਕਾਰ ਵੀ ਹੈ, ਉੱਥੇ ਭਾਜਪਾ ਨੇ ਕੰਮ ਵੀ ਕੀਤੇ ਹੋਏ ਨੇ, ਲੇਕਿਨ ਜੋ ਉਹ ਕਹਿੰਦੇ ਨੇ ਕਿ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ ਜਾਂ ਪੰਜਾਬ ਦੇ ਕਿਸਾਨ ਅਸੀਂ ਦਿੱਲੀ ਨਹੀਂ ਜਾਣ ਦਿੱਤਾ ਗਿਆ, ਜਿਸ ਕਾਰਨ ਗੱਡੀਆਂ ਭੰਨੀਆਂ ਜਾ ਰਹੀਆਂ ਹਨ, ਇਹਨਾਂ ਦਾ ਆਉਣ ਵਾਲੇ ਇਲੈਕਸ਼ਨਾਂ ਦੇ ਉੱਪਰ ਕਿੰਨਾ ਕੁ ਪ੍ਰਭਾਵ ਹੋਵੇਗਾ?
ਸਭ ਤੋਂ ਪਹਿਲਾਂ ਤਾਂ ਗੱਲ ਤੁਸੀਂ ਤਸ਼ੱਦਦ ਦੀ ਕੀਤੀ ਹੈ ਕਿਸਾਨ ਤੇ। ਮੈਂ ਖੁਦ ਕਿਸਾਨ ਪਰਿਵਾਰ ਦੇ ਵਿੱਚੋਂ ਆ, ਕਿਸਾਨ ਆ। ਕਿਸਾਨ ਦੇ ਉੱਤੇ ਮੋਦੀ ਸਾਹਿਬ ਦੀ ਜਦੋਂ ਦੀ ਸਰਕਾਰ ਆਈ ਆ, ਦਿੱਲੀ ਦੇ ਵਿੱਚ ਗਏ ਅਸੀਂ 2 ਸਾਲ ਦੇ ਕਰੀਬ, ਉੱਥੇ ਕਿਸਾਨਾਂ ਦਾ ਅੰਦੋਲਨ ਚੱਲਿਆ। ਲਾਲ ਕਿਲੇ ਤੇ ਵੀ ਗੁੰਮਰਾਹ ਕਰਕੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕਿਸਾਨਾਂ ਨੂੰ ਭੇਜਿਆ ਗਿਆ। ਇੱਕ ਵੀ ਕਿਸੇ ਵਿਅਕਤੀ ਦੇ ਡੰਡਾ ਨਹੀਂ ਮਾਰਿਆ। ਉੱਥੇ ਸਰਕਾਰ ਦਾ ਹੁਕਮ ਸੀ, ਸਾਡੇ ਗ੍ਰਹਿ ਮੰਤਰੀ ਸ੍ਰੀ ਅਮਿਤ ਸ਼ਾਹ ਜੀ ਦਾ ਆਦੇਸ਼ ਸੀ ਵੀ ਸਾਡੇ ਦੇਸ਼ ਦੇ ਕਿਸਾਨ ਨੇ, ਜੇ ਕੁਝ ਰਾਜਨੀਤਿਕ ਪਾਰਟੀਆਂ ਵੱਲੋਂ ਇਹਨਾਂ ਨੂੰ ਗੁੰਮਰਾਹ ਕਰਕੇ ਇੱਧਰ ਨੂੰ ਭੇਜ ਦਿੱਤਾ ਗਿਆ ਕੁਝ ਸ਼ਰਾਰਤੀ ਅਨਸਰਾਂ ਨੂੰ, ਕਿਸਾਨ ਦੇ ਨਾਂ ਤੇ ਕਿਸੇ ਦੇ ਡੰਡਾ ਨਹੀਂ ਮਾਰਨਾ। ਪਰ ਉੱਥੇ ਕਿਸੇ ਨੇ ਡੰਡਾ ਨਹੀਂ ਕਿਸਾਨ ਦੇ ਮਾਰਿਆ, ਕਿਸੇ ਨੇ ਕੁਝ ਕਿਹਾ ਨਹੀਂ। ਮੋਦੀ ਸਾਹਿਬ ਨੇ ਜਿਹੜੇ ਉਹ ਬਿੱਲ ਤੇ ਹੱਥ ਬੰਨ੍ਹ ਕੇ, ਗਲਤੀ ਮੰਨ ਕੇ ਉਹਨਾਂ ਨੇ ਵਾਪਸ ਲਿਆ ਵੀ ਮੈਂ ਸਮਝਾਉਣ 'ਚ ਅਸਫਲ ਰਿਹਾ, ਇਸ ਕਰਕੇ ਮੈਂ ਇਹਨਾਂ ਨੂੰ ਵਾਪਸ ਲੈਣਾ। ਕਿਸਾਨ ਨਾਲ ਤਾਂ ਮੋਦੀ ਸਾਹਿਬ ਦਾ ਜਿੰਨਾ ਪਿਆਰ ਹੈ ਕਿਸੇ ਦਾ ਹੋਈ ਨਹੀਂ। ਜਿੰਨਾ ਕਿਸਾਨਾਂ ਵਾਸਤੇ ਕੰਮ ਮੋਦੀ ਸਰਕਾਰ ਨੇ ਕੀਤਾ, ਅੱਜ ਤੱਕ ਕਾਂਗਰਸ ਦੀ ਸਰਕਾਰ 70 ਸਾਲ ਦੇ ਕਰੀਬ ਰਹਿ ਗਈ, ਤੁਸੀਂ ਮੈਨੂੰ ਦੱਸ ਦਿਓ ਕੀ ਕਿਸਾਨਾਂ ਦੇ ਲਈ ਉਹਨਾਂ ਨੇ ਕੀਤਾ? ਮੋਦੀ ਸਾਹਿਬ ਨੇ ਕਿਸਾਨਾਂ ਦੇ ਲਈ ਫਸਲ ਬੀਮਾ ਯੋਜਨਾ, ਰੇਟ ਸਾਨੂੰ, ਮੈਂ ਖੁਦ ਇੱਕ, ਮੇਰੇ ਤਾਇਆ ਜੀ, ਮੇਰੇ ਫਾਦਰ ਸਾਹਿਬ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਨੇ। ਮੈਂ ਛੋਟੀ ਉਮਰ 'ਚ ਦਿੱਲੀ ਜਾਂਦਾ ਰਿਹਾ, ਕਿਸਾਨ ਧਰਨਿਆਂ 'ਚ ਜਾਂਦਾ ਰਿਹਾ। ਅਸੀਂ ਦੇਖਦੇ ਤੇ ਉੱਥੇ ਕਿਸਾਨਾਂ ਦੇ ਹਾਲਾਤ, ਸਾਨੂੰ 5-5 ਰੁਪਈਆ ਪਿੱਛੇ ਉੱਥੇ ਲੜਨਾ ਪੈਂਦਾ ਸੀ। ਸਾਡੇ ਬਜ਼ੁਰਗ ਤੇ ਜਿਹੜੇ ਉੱਥੇ ਡਾਂਗਾਂ ਮਾਰ ਕੇ ਉੱਥੋਂ ਡੱਕਰਿਆ ਜਾਂਦਾ ਸੀ ਉਹਨਾਂ ਨੂੰ 5-5। ਅੱਜ ਮੋਦੀ ਸਾਹਿਬ ਨੇ ਸਾਨੂੰ ਜਿਹੜਾ 2-200 ਰੁਪਈਆ ਫਸਲ ਦਾ ਰੇਟ ਸਾਨੂੰ ਫਸਲ ਬੀਜਣ ਤੋਂ ਪਹਿਲਾਂ ਮਿਲ ਜਾਂਦਾ। ਕਿਸਾਨ ਦੇ ਲਈ ਕੋਈ ਮਾੜਾ ਨਹੀਂ ਕੀਤਾ। ਕਿਸਾਨ ਖੁਸ਼ ਆ, ਕਿਸਾਨ ਖੁਸ਼ਹਾਲ ਆ ਮੋਦੀ ਸਾਹਿਬ ਦੇ ਰਾਜ 'ਚ, ਕਿਸਾਨ ਮੋਦੀ ਸਾਹਿਬ ਦੇ ਨਾਲ ਨੇ।
ਫਿਰ ਗੋਲੀਆਂ ਮਾਰਨ ਦੀ ਕੀ ਲੋੜ ਪੈ ਗਈ ਸੀ, ਡੰਡੇ ਮਾਰਨ ਦੀ, ਜਾਂ ਜੋ ਉੱਥੇ ਅੱਥਰੂ ਗੈਸ ਦੇ ਗੋਲੇ ਚੱਲੇ ਨੇ, ਇੱਕ ਲੜਕਾ ਵੀ ਸ਼ਹੀਦ ਹੋਇਆ ਗਾ। ਦਿੱਲੀ ਜਾਣਾ ਸੀ, ਜਾ ਲੈਣ ਦੇ, ਪਹਿਲਾਂ ਵੀ ਸੰਘਰਸ਼ ਕਰਕੇ ਆਏ ਨੇ ਮੋਦੀ ਸਾਹਿਬ ਨਾਲ। ਜੇ ਕਿਤੇ ਮੰਗਾਂ ਉਹ ਪੂਰੀਆਂ ਹੋ ਗਈਆਂ ਹੁੰਦੀਆਂ ਤਾਂ ਦੁਬਾਰੇ ਲੱਗਦਾ ਨਹੀਂ ਸੀ ਕਿ ਸੰਘਰਸ਼ ਦੁਬਾਰੇ ਕਰਨਾ ਪੈਂਦਾ ਜੀ ਇਹ।
ਦੇਖੋ, ਜਿਹੜੀ ਗੱਲ ਤੁਸੀਂ ਕਰ ਰਹੇ ਹੋ ਹੁੰਦੀ, ਇਹ ਜ਼ਰੂਰੀ ਨਹੀਂ ਹੈਗਾ। ਇੱਕ ਕਿਸਾਨ ਦੇ ਨਾਂ ਤੇ ਪੋਲੀਟੀਕਲੀ ਮੋਟੀਵੇਟਡ ਕੁਝ ਲੋਕ ਵੀ ਨੇ, ਜਿਹੜੇ ਇਲੈਕਸ਼ਨ ਆਉਣ ਤੇ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਨੇ ਵੀ ਤਾਂ ਕਿ ਸਰਕਾਰ ਨੂੰ ਬਦਨਾਮ ਕੀਤਾ ਜਾਵੇ। ਮੋਦੀ ਸਾਹਿਬ ਦੇ ਖਿਲਾਫ ਅੱਜ ਤੱਕ ਕਿਸੇ ਪਾਰਟੀ ਨੂੰ ਕੋਈ ਘਪਲਾ ਨਹੀਂ ਲੱਭਿਆ, ਕੋਈ ਉਹਨਾਂ ਦੇ ਉੱਤੇ ਹੋਰ ਬਲੇਮ ਨਹੀਂ ਲਾ ਸਕੇ। ਉਹਨਾਂ ਨੂੰ ਬਦਨਾਮ ਕਰਨ ਵਾਸਤੇ ਇੱਕੋ ਇੱਕ ਕਿਸਾਨ ਦਾ ਮਖੌਟਾ ਉਹਨਾਂ ਨੇ ਪਹਿਨ ਲਿਆ। ਕਿਸਾਨ ਦੇ ਨਾਂ ਤੇ ਹੁੱਲੜਬਾਜ਼ੀ ਕਰੋ, ਜੇ ਅੱਗਿਓਂ ਕੋਈ ਰਿਐਕਸ਼ਨ ਹੁੰਦਾ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਆ ਪ੍ਰਸ਼ਾਸਨ, ਰੋਕਣ ਦੀ ਕੋਸ਼ਿਸ਼ ਕਰਦਾ, ਤਾਂ ਅਸੀਂ ਕਹਿੰਦੇ ਹਾਂ ਜੀ ਦੇਖੋ ਕਿਸਾਨ ਤੇ ਅੱਤਿਆਚਾਰ ਹੋ ਗਿਆ। ਕਿਸਾਨ ਆ ਜਿਹੜਾ, ਕਿਸਾਨ ਖੇਤ 'ਚ ਆ, ਕਿਸਾਨ ਆਪਦੇ ਘਰਾਂ 'ਚ ਆ, ਕਿਸਾਨ ਕੰਮ ਕਰ ਰਿਹਾ, ਕਿਸਾਨ ਆਪਦੀ ਫਸਲ ਵੱਢ ਰਿਹਾ, ਅੱਜ ਫਸਲ ਸਾਂਭ ਰਿਹਾ ਕਿਸਾਨ। ਕਿਸਾਨ ਨੂੰ ਤਾਂ ਕੰਮ ਬਹੁਤ ਨੇ। ਮੈਨੂੰ ਦੱਸ ਦਿਓ ਕਿਹੜਾ ਕਿਸਾਨ ਇਹੋ ਜਿਹਾ ਵੀ ਉਹ ਉੱਥੇ ਜਾ ਕੇ ਬਾਰਡਰਾਂ ਤੇ ਬੈਠੇ, ਕਿਹਦੇ ਲਵੇ ਟਾਈਮ ਆ? ਕਿਸਾਨ ਲਵੇ ਤਾਂ ਕੁਛ ਨਹੀਂ।
ਸਰ, ਜਦੋਂ ਐਮਐਸਪੀ ਨਹੀਂ ਮਿਲੀ, ਮੁੱਲ ਨਹੀਂ ਮਿਲਿਆ, ਜੋ ਵਾਅਦੇ ਸੀ ਉਹ ਨਹੀਂ ਪੂਰੇ ਹੋਏ, ਤਾਂ ਹੀ ਕਦੇ ਆ ਕੇ ਉਹਨਾਂ ਨੂੰ ਸੜਕਾਂ ਤੇ ਉਤਰਨਾ ਪਿਆ ਨਾ।
ਐਮਐਸਪੀ ਗੁਰੀ ਜੀ ਇਕੱਲੇ ਪੰਜਾਬ ਤੇ ਹਰਿਆਣੇ 'ਚ ਹੀ ਮਿਲ ਰਹੀ ਹੈ, ਤੁਹਾਡੀ ਜਾਣਕਾਰੀ ਵਾਸਤੇ ਦੱਸਦਾ। ਐਮਐਸਪੀ ਬੰਦ ਕਿਹਨੇ ਕੀਤੀ ਹੈ? ਐਮਐਸਪੀ ਮਿਲੀ ਕਦੋਂ ਨਹੀਂ ਸਾਨੂੰ? ਮੈਨੂੰ ਤਾਂ ਇਹੀ ਹਜੇ ਤੱਕ ਸਮਝ ਨਹੀਂ ਆਇਆ ਵੀ ਸਾਡੀ ਡਿਮਾਂਡ ਕੀ ਆ, ਅਸੀਂ ਮੰਗਦੇ ਕੀ ਆ ਸਰਕਾਰ ਤੋਂ। ਅਸੀਂ ਬਾਕੀ ਦੇਸ਼ ਦੀ ਲੜਾਈ ਲੜ ਰਹੇ ਆ, ਸਾਡੀ ਪੰਜਾਬ 'ਚ ਤਾਂ ਕਣਕ ਝੋਨਾ ਹੁੰਦਾ, ਕਣਕ ਝੋਨੇ ਤੇ ਐਮਐਸਪੀ ਆਲਰੇਡੀ ਸਾਨੂੰ ਮਿਲ ਰਹੀ ਆ। ਬੰਦ ਕਿਹਨੇ ਕਰੀ ਹੈ? ਕਿੱਥੇ ਬੰਦ ਕਰੀ ਹੈ? ਮੈਨੂੰ ਦੱਸੋ ਕਿਹਨੂੰ ਨਹੀਂ ਮਿਲੀ। ਇੱਕ ਬੰਦਾ ਸਾਡੇ ਸਾਹਮਣੇ ਖੜਾ ਕਰ ਦਿਓ ਵੀ ਇਹਨੂੰ ਐਮਐਸਪੀ ਨਹੀਂ ਮਿਲੀ, ਮੈਂ ਜ਼ਿੰਮੇਵਾਰ ਆ। ਆਹ ਸਾਡੀ ਪਾਰਟੀ ਦੇ ਸੀਨੀਅਰ ਆਗੂ ਬੈਠੇ ਨੇ, ਅਸੀਂ ਗੱਲ ਕਰਾਂਗੇ ਵੀ ਕਿਉਂ ਨਹੀਂ ਮਿਲੀ। ਸਾਨੂੰ ਦੱਸੋ ਤਾਂ ਸਹੀ, ਇੱਕ ਕੋਈ ਹੱਥ ਖੜਾ ਕਰਕੇ ਬੰਦਾ ਕਹਿ ਦੇ ਵੀ ਮੈਨੂੰ ਮੇਰੀ ਫਸਲ ਨਹੀਂ ਵਿਕੀ, ਮੈਨੂੰ ਐਮਐਸਪੀ ਨਹੀਂ ਮਿਲੀ, ਅਸੀਂ ਮੰਨਾਂਗੇ। ਜੇ ਅਸੀਂ ਲੜਾਈ ਆ ਜਿਹੜੀ ਰਾਜਸਥਾਨ ਦੀ, ਹੋਰ ਸਟੇਟਾਂ ਦੀ, ਉਰੇ ਲੜਾਂਗੇ। ਮੈਂ ਕਿਸਾਨ ਆ, ਆ ਕੇ ਅੱਜ ਮੈਨੂੰ ਪੁੱਛਣ ਉਹ ਵੀ ਅਸੀਂ MSP ਮੰਗਦੇ ਆ 23 ਫਸਲਾਂ ਦੀ, ਦੱਸੋ ਜੀ ਤੁਸੀਂ ਦਾਲਾਂ ਬੀਜੋਗੇ? ਸਾਡੇ ਦਾਲ ਪੈਦਾ ਹੋ ਹੀ ਨਹੀਂ ਸਕਦੀ, ਕਿਵੇਂ ਹੋਊਗੀ? ਅਸੀਂ ਦਾਲ ਬੀਜ ਦਿੰਦੇ ਆ, ਹੋ ਹੀ ਨਹੀਂ ਸਕਦੀ, ਨਾ ਸਾਡਾ ਗੁਜ਼ਾਰਾ ਹੋਣਾ ਉਸ ਚੀਜ਼ ਨਾਲ। ਸਾਡਾ ਕਣਕ ਝੋਨੇ ਤੋਂ ਬਿਨਾਂ ਗੁਜ਼ਾਰਾ ਨਹੀਂ ਹੋਣਾ। ਮੈਂ ਜਿਹੜੇ ਕਿਸਾਨ ਆਗੂ ਨੇ, ਜਥੇਬੰਦੀਆਂ ਨੇ, ਇਹਨਾਂ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਜਿਹੜਾ ਇੰਨਾ ਜ਼ੋਰ ਲਾ ਰਹੇ ਹੋ ਇੱਧਰ ਮਾਹੌਲ ਖਰਾਬ ਕਰਨ ਵਾਸਤੇ, ਉਹਦੇ ਨਾਲ ਥੋੜਾ ਜਿਹਾ ਕਿਸਾਨ ਭਰਾਵਾਂ ਨੂੰ ਅਵੇਅਰ ਕਰੋ, ਕਿਸਾਨਾਂ ਨੂੰ ਸਮਝਾਓ। ਉਹਨਾਂ ਦੀ ਅੱਜ ਗੱਲ ਸੁਣਦੇ ਨੇ ਕਿਸਾਨ ਵੀ ਜਿਹੜਾ ਮੋਦੀ ਸਾਹਿਬ ਰੇਟ ਵਧਾ ਰਹੇ ਨੇ, ਕਿਸਾਨ ਦੀ ਆਮਦਨ ਦੁੱਗਣੀ ਕਰਨ ਦੀ ਗੱਲ ਕਰਦੇ ਨੇ, ਉਦੋਂ ਵੱਧ ਅਸੀਂ ਠੇਕਾ ਵਧਾ ਦਿੰਦੇ ਹਾਂ ਜ਼ਮੀਨ ਦਾ। ਵੀ ਜਿਹੜਾ ਤੁਹਾਡਾ ਭਾਈਚਾਰਾ, ਜਿਹੜਾ ਕਿਸਾਨ ਖੇਤੀ ਕਰਨ ਵਾਲਾ ਅਸਲ ਕਿਸਾਨ ਆ, ਛੋਟਾ ਕਿਸਾਨ ਆ, ਜਿਹੜਾ ਠੇਕੇ ਤੇ ਜ਼ਮੀਨ ਲੈ ਕੇ ਖੇਤੀ ਕਰਦਾ, ਆਪਦੇ ਬੱਚਿਆਂ ਦਾ ਢਿੱਡ ਪਾਲਦਾ, ਉਹਦਾ ਤਾਂ ਅਸੀਂ ਗਲ ਘੋਟ ਰਹੇ ਹਾਂ। ਉਹਦਾ ਗਲ ਕੌਣ ਘੋਟਦਾ? ਕਿਸਾਨ ਹੀ ਘੋਟਦੇ ਨੇ। ਉਹਨਾਂ ਨੂੰ ਅਵੇਅਰ ਕਰੋ ਵੀ ਜਿਹੜੇ ਵੱਡੇ ਕਿਸਾਨ ਠੇਕੇ ਤੇ ਜ਼ਮੀਨਾਂ ਦਿੰਦੇ ਨੇ, ਵੀ ਜਿਹੜਾ ਜੇ ਤੁਹਾਨੂੰ ਕੋਈ 2 ਰੁਪਏ ਰੇਟ ਬਚ ਗਿਆ, ਉਹਦਾ ਵੀ ਹਿਸਾਬ ਕਿਤਾਬ ਦੇਖੋ, ਉਹਨੂੰ 2 ਰੁਪਏ ਕੋਈ ਬਚ ਜਾਂਦਾ, ਉਹਨੂੰ ਕਰਜ਼ਈ ਨਾ ਕਰੋ। ਕਰਜ਼ਈ ਕਿਉਂ ਹੋ ਰਿਹਾ ਕਿਸਾਨ? ਜਿਹੜਾ ਕਿਸਾਨ ਜਿੰਨੀ ਵੱਡੀ ਜ਼ਮੀਨ ਠੇਕੇ ਤੇ ਲੈਂਦਾ, ਜਿੰਨੀ ਜ਼ਮੀਨ ਠੇਕੇ ਤੇ ਲੈਂਦਾ, ਉਹ ਕਰਜ਼ਈ ਆ। ਜਿਹੜਾ ਕਿਸਾਨ ਠੇਕੇ ਤੇ ਜ਼ਮੀਨ ਨਹੀਂ ਲੈਂਦਾ, ਉਹ ਖੁਸ਼ਹਾਲ ਆ, ਉਹ ਆਪਦੀ ਰੋਟੀ ਅੱਜ ਵਧੀਆ ਖਾ ਰਿਹਾ, ਵਧੀਆ ਗੁਜ਼ਾਰਾ ਕਰ ਰਿਹਾ। ਸਾਨੂੰ ਕੀ ਆ, ਕਿਸਾਨ ਸਾਡੇ ਭਰਾ ਨੇ, ਉਹਨਾਂ ਨੇ ਅੜੀ ਝੜੀ 'ਚ ਅਸੀਂ ਠੇਕੇ ਤੇ ਜ਼ਮੀਨ ਲੈ ਲੈਂਦੇ ਹਾਂ, ਰੇਟ ਵੱਧਦਾ, ਉਹ 'ਚੋਂ ਸਾਨੂੰ ਕੋਈ ਪ੍ਰੋਫਿਟ ਨਹੀਂ ਹੁੰਦਾ। ਪੈਸਾ ਤਾਂ ਜਿਹੜਾ ਠੇਕੇ ਤੇ ਦੇਣ ਵਾਲਾ ਉਹ ਲੈ ਗਿਆ। ਇਸ ਕਰਕੇ ਇਹ ਗੱਲਾਂ ਨੇ ਜਿਹੜੀਆਂ ਇਹ ਕਿਸਾਨਾਂ ਨੂੰ ਸਮਝਾਉਣੀਆਂ ਚਾਹੀਦੀਆਂ ਨੇ। ਕਿੰਨੇ ਕਿਸਾਨ ਆਗੂਆਂ ਨੇ ਜਿਹੜੀਆਂ ਮੋਦੀ ਸਾਹਿਬ ਦੀਆਂ ਪਾਲਿਸੀਆਂ ਕਿਸਾਨਾਂ ਬਾਰੇ ਆਈਆਂ ਨੇ, ਤੁਸੀਂ ਪੱਤਰਕਾਰ ਹੋ, ਤੁਸੀਂ ਇੰਟਰਵਿਊ ਕਰਦੇ ਹੋ, ਇੱਕ ਗੱਲ ਮੇਰੇ ਵੱਲੋਂ ਪੁੱਛ ਲਿਓ, ਕਿੰਨੇ ਕਿਸਾਨ ਆਗੂਆਂ ਨੇ ਲੋਕਾਂ ਨੂੰ ਅਵੇਅਰ ਕੀਤਾ ਵੀ ਮੋਦੀ ਸਾਹਿਬ ਦੀ ਜਿਹੜੀ ਸਕੀਮ ਆਈ ਆ ਡੈਰੀ ਫਾਰਮ ਦੇ ਉੱਤੇ ਅੱਜ ਅਸੀਂ ਲੋਨ ਦੇ ਰਹੇ ਹਾਂ? ਕਿੰਨੇ ਕਿਸਾਨਾਂ ਨੇ ਜਿਹੜੇ ਜ਼ਮੀਨ ਦਾ ਸੋਇਲ ਹੈਲਥ ਕਾਰਡ ਬਣਾਇਆ, ਕਿੰਨਾ ਪਾਣੀ ਚੈੱਕ ਕਰਾਇਆ, ਅਵੇਅਰ ਕੀਤਾ ਵੀ ਇਹ 'ਚ ਕੀ ਪਾਉਣਾ ਕੀ? ਅਸੀਂ ਤਾਂ ਜ਼ਹਿਰਾਂ ਸਿੱਟ ਰਹੇ ਹਾਂ ਬਿਨਾਂ ਮਤਲਬ ਤੋਂ, ਜਿਹੜੀ ਚੀਜ਼ ਦੀ ਅੱਜ ਸਾਨੂੰ ਲੋੜ ਨਹੀਂ। ਇਹ ਚੀਜ਼ਾਂ ਨੂੰ ਕਿਸਾਨਾਂ ਨੂੰ ਅਵੇਅਰ ਕਰਨ ਦੀ ਲੋੜ ਆ, ਆਪਦੇ ਭਾਈਚਾਰੇ ਨੂੰ ਸਮਝਾਈਏ ਵੀ ਭਾਈ ਜਿਹੜਾ ਛੋਟਾ ਕਿਸਾਨ ਆ ਉਹਦਾ ਗਲ ਨਾ ਘੁੱਟੋ ਤੁਸੀਂ। ਜੇ ਸਰਕਾਰ ਉਹਨਾਂ ਦੀ ਆਮਦਨ ਦੁੱਗਣੀ ਕਰ ਰਹੀ ਆ ਤਾਂ ਹੋਣ ਦਿਓ, ਜੇ ਠੇਕੇ ਤੇ ਜ਼ਮੀਨ ਦੇਣੀ ਆ ਤਾਂ ਵਾਜਬ ਰੇਟ ਤੇ ਦਿਓ। ਇਹ ਗੱਲਾਂ ਕਿਸਾਨ ਨੂੰ ਸਮਝਾ ਕੇ ਬਚਾਉਣ ਵਾਲੀਆਂ ਨੇ, ਨਾ ਕਿ ਅਸੀਂ ਉੱਥੇ ਜਾ ਕੇ ਧਰਨੇ ਲਾਈਏ, ਸੜਕਾਂ ਬੰਦ ਕਰ
ਤੁਸੀਂ ਵੀ ਕਿਸਾਨ ਆਗੂ ਹੋ, ਤੁਸੀਂ ਵੀ ਕਿਸਾਨੀ ਕਰਦੇ ਹੋ, ਕਿਸਾਨ ਦੇ ਨਾਲ ਪਰਿਵਾਰ ਨਾਲ ਤੁਸੀਂ ਰਿਲੇਟਡ ਹੋ, ਤਾਂ ਤੁਹਾਡੇ ਵੱਲੋਂ ਵੀ ਨਹੀਂ ਸਮਝਾਈਆਂ ਜਾਂਦੀਆਂ ਗੱਲਾਂ ਹੈਗੀਆਂ ਵੀ ਜਦੋਂ ਅਸੀਂ ਕਰ ਸਕਦੇ, ਤੁਸੀਂ ਕਿਉਂ ਨਹੀਂ ਕਰ ਸਕਦੇ?
ਅਸੀਂ ਇਹ ਸਾਰੀ ਗੱਲ ਰੱਖਦੇ ਆ ਜਿੱਥੇ, ਪਰ ਸਾਡੀ ਕੀ ਆ, ਤਰਾਸਦੀ ਕੀ ਆ, ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਸਾਡੇ ਤੇ ਤਾਂ ਇੱਕ ਲੇਬਲ ਲੱਗਿਆ ਹੋਇਆ ਵੀ ਇਹ ਤਾਂ ਬੀਜੇਪੀ ਵਾਲੇ ਨੇ। ਜਿਹੜੇ ਕਿਸਾਨ ਨੇ, ਕਿਸਾਨ ਆਗੂ ਨੇ, ਉਹ ਜਦੋਂ ਕੋਈ ਗੱਲ ਕਹਿੰਦੇ ਨੇ, ਕਿਸਾਨ ਉਹਨਾਂ ਦੀ ਗੱਲ ਸੁਣਦੇ ਨੇ, ਕਿਸਾਨ ਉਹਨਾਂ ਨੂੰ ਸੁਣਦੇ ਨੇ ਵੀ ਹਾਂ, ਇਹ ਜਿਹੜੀ ਗੱਲ ਕਹਿ ਰਹੇ ਨੇ ਸਹੀ ਕਹਿ ਰਹੇ ਨੇ। ਸਾਡੇ ਤੇ ਲੋਕ ਨਹੀਂ ਉਹ ਕਰ ਰਹੇ, ਸੁਣ ਰਹੇ। ਸਾਡੇ ਤੇ ਲੇਬਲ ਆ ਇੱਕ ਵੀ ਮੋਦੀ ਸਾਹਿਬ ਬੀਜੇਪੀ ਨਾਲ ਨੇ ਜੀ, ਇਹ ਆ, ਇਹ ਗੁੰਮਰਾਹ ਕੀਤਾ ਗਿਆ। ਇਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਨੂੰ ਆਪਦੀ ਜ਼ਮੀਨ ਮਿਲ ਨਹੀਂ ਰਹੀ। ਜ਼ਮੀਨ ਭਾਲਣ ਵਾਸਤੇ ਇਹਨਾਂ ਨੇ ਇੱਕੋ ਇੱਕ ਮੁੱਦਾ ਚੱਕ ਲਿਆ ਵੀ ਕਿਸਾਨਾਂ ਨੂੰ ਹਥਿਆਰ ਬਣਾ ਲਓ, ਕਿਸਾਨਾਂ ਨੂੰ ਅੱਗੇ ਲਾ ਕੇ ਆਪਾਂ ਲੜਾਈ ਲੜਦੇ। ਅੱਜ ਪੂਰੇ ਦੇਸ਼ ਦੇ ਵਿੱਚ ਨਾ ਕਾਂਗਰਸ ਲਵੇ, ਨਾ ਆਮ ਆਦਮੀ ਲਵੇ, ਕਿਸੇ ਲਵੇ ਕੋਈ ਗੱਲ ਨਹੀਂ ਮੋਦੀ ਸਾਹਿਬ ਦੇ ਖਿਲਾਫ। ਇਹ ਸਾਰੇ ਚੋਰ ਇਕੱਠੇ ਹੋਏ ਹੋਏ ਨੇ, ਠੀਕ ਹੈ। ਇਹਨਾਂ ਨੇ ਇੱਕ ਕਿਸਾਨ ਦਾ ਸਹਾਰਾ ਲੈ ਲਿਆ, ਭੋਲੇ ਭੋਲੇ ਸਾਡੇ ਕਿਸਾਨ ਨੇ, ਉਹਨਾਂ ਨੂੰ ਗੁੰਮਰਾਹ ਕਰਕੇ ਲੈ ਜਾਂਦੇ ਨੇ, ਚਲੋ ਜੀ ਚਲੋ। ਇਲੈਕਸ਼ਨ ਦਾ ਟਾਈਮ ਆ, ਕੀ ਹੋਣਾ ਜੀ ਬਾਰਡਰ ਤੇ ਹੁਣ ਦੱਸੋ ਕੀ ਆ, ਕੀ ਕਰਨਾ ਕੀ ਆ ਉੱਥੇ? ਐਵੇਂ ਸੜਕਾਂ ਰੋਕੀਆਂ ਨੇ ਅਸੀਂ, ਹੋਰ ਆਵਾਜਾਈ ਚੱਲਣ ਦੋ, ਦੇਸ਼ ਦਾ ਜਿਹੜਾ ਵਪਾਰ ਆ ਉਹ ਚੱਲਣ ਦੋ, ਲੋਕ ਖੱਜਲ ਖਵਾਰ ਹੋ ਰਹੇ ਨੇ। ਅੱਜ ਕਿਤੇ ਏਅਰਪੋਰਟ ਜਾਣਾ ਪੈ ਜੇ ਕਿਸੇ ਸਾਡੀ ਬੱਚੇ ਨੇ, ਸਾਡੇ ਭਰਾ ਨੇ, ਜਾਂਦੇ ਨੇ ਵਿਦੇਸ਼ਾਂ ਨੂੰ ਜਾਂਦੇ ਨੇ, ਕੋਈ ਗੱਡੀ ਵਾਲਾ ਨਹੀਂ ਜਾਣ ਨੂੰ ਹਾਂ ਕਰਦਾ, ਐਡੇ ਐਡੇ ਟੋਏ ਨੇ, ਟਰੱਕਾਂ ਵਾਲੇ ਉੱਥੋਂ ਆਉਂਦੇ ਨੇ, ਅਗਲਾ ਕਹਿੰਦਾ ਮਸਾਂ ਉੱਥੋਂ ਲੰਘਾ ਕੇ ਲਿਆਉਂਦੇ ਨੇ, ਅੱਧੇ ਰਸਤੇ 'ਚ ਹੀ ਪਲਟ ਜਾਂਦੇ ਨੇ ਟਰੱਕ ਉੱਥੇ, ਐਡੇ ਐਡੇ ਟੋਏ ਪੈ ਰਹੇ ਨੇ, ਪਿੰਡਾਂ ਵਿੱਚ ਦੀ ਲੈ ਕੇ ਆਉਂਦੇ ਨੇ। ਥੋੜ੍ਹਾ ਜਿਹਾ ਸਾਨੂੰ ਜਿਹੜਾ ਸਰਕਾਰ ਦਾ ਸਮਝਣਾ ਚਾਹੀਦਾ, ਸਰਕਾਰ ਦੀਆਂ ਨੀਤੀਆਂ ਨੂੰ ਜਿਹੜਾ ਸਾਡੇ ਆਗੂ ਨੇ ਉਹਨਾਂ ਨੂੰ ਸਮਝਾਉਣਾ ਚਾਹੀਦਾ ਕਿਸਾਨਾਂ ਨੂੰ। ਕਿਸਾਨ ਕੋਈ ਸਾਡੇ ਵਿਰੋਧੀ ਨਹੀਂ, ਕਿਸਾਨ ਆਪਦੇ ਨੇ, ਦੇਸ਼ ਦਾ ਢਿੱਡ ਭਰਨ ਵਾਲਾ ਕਿਸਾਨ ਆ। 70% ਜਿਹੜਾ ਅਨਾਜ ਆ ਉਹ ਪੰਜਾਬ ਦੇ ਕਿਸਾਨ ਨੇ ਕੇਂਦਰੀ ਪੂਲ 'ਚ ਦਿੱਤਾ। ਦੇਸ਼ ਦਾ ਜਿਹੜਾ ਅਨਾਜ ਦੇ ਭੰਡਾਰ ਨੇ ਕਿਸਾਨ ਨੇ ਭਰੇ ਨੇ। ਕਿਸਾਨ ਦਾ ਅਸੀਂ ਸਨਮਾਨ ਕਰਦੇ ਆ। ਮੋਦੀ ਸਾਹਿਬ ਨੇ ਜਿਹੜਾ ਕਿਸਾਨ ਦਾ ਸਨਮਾਨ ਕਰਦੇ ਨੇ, ਖਾਸ ਕਰਕੇ ਪੰਜਾਬੀਆਂ ਦਾ, ਸਿੱਖਾਂ ਦਾ, ਜਿੰਨਾ ਕੁਛ ਅੱਜ ਤੱਕ ਉਹਨਾਂ ਨੇ ਕੀਤਾ ਤੇ ਕਾਂਗਰਸ ਨੇ ਕੀਤਾ, ਅੱਜ ਉਹ ਸਾਫ਼ ਸੁਥਰੇ ਬਣੇ ਬੈਠੇ ਨੇ। ਹਰਮੰਦਰ ਸਾਹਿਬ ਤੇ ਸਾਡੇ ਅਟੈਕ ਕਰਾਤਾ, ਅਕਾਲ ਤਖਤ ਸਾਹਿਬ ਤੇ ਕਿੰਨੇ ਮੁੰਡੇ ਸਾਡੇ ਸ਼ਹੀਦ ਕਰਾਤੇ। ਤੁਸੀਂ ਦੱਸੋ, ਮੋਦੀ ਸਾਹਿਬ ਨੇ ਕੋਈ ਇੱਕ ਅੱਜ ਤੱਕ ਕੋਈ ਬੰਦੇ ਤੇ ਕਿਸੇ ਦੇ ਕੋਈ ਗੋਲੀ ਚਲਵਾਈ ਹੋਵੇ, ਕਿਸੇ ਅੰਦੋਲਨ ਦੀ ਆੜ 'ਚ ਕੋਈ ਮੁੰਡਾ ਮਰਵਾਤਾ ਹੋਵੇ, ਕੀ ਨਹੀਂ ਕੀਤਾ ਜੀ ਕਾਂਗਰਸ ਨੇ ਸਾਡੇ ਨਾਲ?
ਹੁਣ ਸ਼ੁਭਜੀਤ ਮਰਿਆ ਹੈਗਾ, ਜਿਹਦੇ ਸਿਰ 'ਚ ਗੋਲੀ ਵੱਜੀ ਹੈ। ਉਹ ਗੋਲੀਆਂ ਮਾਰਨੇ ਪਲਾਸਟਿਕ ਦੀਆਂ ਸੀਗੀਆਂ, ਉਹ ਅਸਲੀ ਚਲਾਤੀ।
ਸ਼ੁਭਜੀਤ ਜੀ ਮਰੇ ਨੇ, ਉਹ ਬੜੀ ਮੰਦਭਾਗੀ ਘਟਨਾ ਹੋਈ ਹੈ। ਇਸ ਤਰ੍ਹਾਂ ਦਾ ਹੋਣਾ, ਇਸ ਤਰ੍ਹਾਂ ਦਾ ਹੋਣਾ ਨਹੀਂ ਚਾਹੀਦਾ, ਠੀਕ ਹੈ।
ਕਾਰਵਾਈ ਵੀ ਨਹੀਂ ਹੋਈ।
ਜਿਹੜੀ ਕੋਈ ਉਸ ਤਰ੍ਹਾਂ ਦੀ ਹਰਿਆਣੇ ਦੀ ਗੱਲ ਹੈ, ਕੀ ਆ ਉਹ ਉੱਥੋਂ ਉਹ ਸਰਕਾਰ ਨੇ ਦੇਖਣਾ, ਉਹ ਕਮਿਸ਼ਨ ਬਣਿਆ ਤੇ ਉਹਦੇ ਜਿਹੜੀ ਇਨਕੁਆਰੀ ਆ ਉਹਦੀ ਉਹ ਚੱਲ ਰਹੀ ਆ, ਉਹ ਕਾਰਵਾਈ ਵੀ ਹੋਊਗੀ, ਜਿਹੜੀ ਵੀ ਕਿਸੇ ਦਾ ਉਹਦੇ ਵਿੱਚ ਦੋਸ਼ੀ ਪਾਇਆ ਜਾਊਗਾ। ਪਰ ਅਸੀਂ ਮਾਹੌਲ ਇਹੋ ਜਿਹਾ ਕਿਉਂ ਪੈਦਾ ਕਰਦੇ ਹਾਂ? ਅਸੀਂ ਕਿਉਂ ਸਾਡੇ ਨੌਜਵਾਨਾਂ ਨੂੰ ਅੱਗੇ ਲੈ ਕੇ ਜਾਂਦੇ ਹਾਂ? ਕਿਸੇ ਲੀਡਰ ਦੇ ਮੁੰਡੇ ਦੇ ਤਾਂ ਲੱਗੀ ਨਹੀਂ ਜੀ ਗੋਲੀ, ਕਿਸੇ ਲੀਡਰ ਦੇ ਮੁੰਡੇ ਦੇ ਡਾਂਗ ਤਾਂ ਲੱਗੀ ਨਹੀਂ।
ਅਜੇ ਮਿਸ਼ਰਾ ਟੈਣੀ ਨੇ ਵੀ ਪੱਤਰਕਾਰ ਮਾਰਤੇ ਸੀਗੇ, ਕਿਸਾਨ ਮਾਰਤੇ ਸੀ, ਉਹਨਾਂ ਦਾ ਵੀ ਹਾਲੇ ਵੀ ਕੰਮ ਕੋਈ ਕੇਸ ਨਹੀਂ ਹੋਇਆ, ਉਹ ਵੀ ਵਿੱਚ ਹੀ ਚੱਲੀ ਜਾਂਦਾ।
ਨਹੀਂ ਕੋਈ ਉਹਨਾਂ ਨੇ
ਪਹਿਲਵਾਨਾਂ ਤੇ ਜੋ ਤਸ਼ੱਦਦ ਹੋ ਰਿਹਾ ਸੀਗਾ, ਉਹ ਵੀ ਵਿੱਚ ਹੀ ਚੱਲੀ ਜਾ ਰਿਹਾ ਹੈ। ਵੀ ਮੈਨੂੰ ਐ ਸੋ ਜੀ, ਜਿੰਨੇ ਵੀ ਇਹ ਬੀਜੇਪੀ ਵਾਲਿਆਂ ਕੋਲੇ ਕਿਹੜੀ ਮਸ਼ੀਨ ਹੈ ਜੀ, ਵੀ ਜਿਹੜਾ ਵੀ ਕੋਈ ਲੀਡਰ ਹੁੰਦਾ ਉਸ ਨੂੰ ਧੋ ਕੇ ਲਿਆ ਕੇ ਸਾਫ਼ ਕਰਕੇ ਆਪਣੇ ਸੁੱਟ ਕੇ ਸਾਫ਼ ਕਰਕੇ ਰੱਖ ਆਪਣੇ ਇੱਧਰ ਚੋਣਾਂ ਲੜਾਉਣ ਲਈ। ਹੁਣ ਬਿੱਟੂ ਜੀ ਸੀ, ਦੇਖੋ ਤੁਸੀਂ, ਕਾਂਗਰਸ ਦੇ, ਮੋਦੀ ਨੂੰ ਗਾਲਾਂ ਕੱਢਦੇ ਰਹੇ, ਕਿੰਨਾ ਭੰਡਦੇ ਰਹੇ, ਹੁਣ ਚੱਕ ਕੇ ਉੱਧਰ ਟਿਕਟ ਦੇ ਦਿੱਤੀ, ਹੁਣ ਉਹੀ ਮੋਦੀ ਦੇ ਗੁਣਗਾਨ ਗਾਈ ਗਾਈ ਜਾਂਦਾ ਗਾ। ਕਿਤੇ ਨਾ ਕਿਤੇ ਫਰਕ ਤਾਂ ਪੈਂਦਾ ਨਾ ਜਨਤਾ ਦੇ, ਵੀ ਤੁਹਾਡੇ ਕੋਲ ਕਿਹੜੀ ਮਸ਼ੀਨ ਹੈ ਜੀ, ਵੀ ਹੁਣ ਤੁਸੀਂ ਧੋ ਤਾ ਲਿਆ ਕੇ ਇਹਨੂੰ ਸਾਫ਼ ਕਰਕੇ ਤੁਸੀਂ ਚਮਕਾ ਲਿਆ।
ਨਹੀਂ, ਚਲੋ ਬਿੱਟੂ ਜੀ ਵੀ ਇੱਕ ਆਪਣੇ ਪੰਜਾਬ ਦੇ ਐਡੇ ਵੱਡੇ, ਉਹਨਾਂ ਦੇ ਦਾਦਾ ਜੀ ਸੀਐਮ ਰਹੇ ਨੇ, ਪੰਜਾਬ ਦੇ ਸੀਐਮ ਪਰਿਵਾਰ ਚੋਂ ਬਿਲੋਂਗ ਕਰਦੇ ਨੇ। ਕੋਈ ਇਹੋ ਜਿਹੀ ਗੱਲ ਨਹੀਂ, ਮਸ਼ੀਨ ਦੀ ਗੱਲ ਨਹੀਂ। ਬੰਦੇ ਨੂੰ ਜਦੋਂ ਨੀਤੀਆਂ ਸਮਝ ਆਉਂਦੀਆਂ ਨੇ।
ਉਹ ਮੀਡੀਆ ਵਾਲੇ ਵੀ ਨਾਲ ਜੋੜ ਜੋੜ ਕੇ ਲੋਕ ਬਣਾ ਬਣਾ ਦੱਸ ਰਹੇ ਨੇ ਵੀ ਆਹ ਮੋਦੀ ਨੂੰ ਕੁਝ ਕਹਿ ਰਿਹਾ ਤੇ ਹੁਣ ਕੁਝ ਕਹਿ ਰਿਹਾ, ਦੇਖੋ ਤੁਸੀਂ।
ਨੀਤੀਕ ਤੌਰ ਤੇ ਜਦੋਂ ਉਹ ਕਾਂਗਰਸ ਤੇ ਉਹਨਾਂ ਦਾ ਹੱਕ ਆ ਵਿਰੋਧ ਕਰਨਾ, ਚਲੋ ਕੋਈ ਗੱਲ ਕਹਿਤੀ ਹੋਊਗੀ, ਉਹ ਕੋਈ ਗੱਲ ਨਹੀਂ, ਪਰ ਉਹਨਾਂ ਨੂੰ ਹੁਣ ਜਿਹੜੀ ਭਾਰਤੀ ਜਨਤਾ ਪਾਰਟੀ ਦੀ, ਮੋਦੀ ਸਾਹਿਬ ਦੀਆਂ ਨੀਤੀਆਂ ਨੇ ਸਮਝ ਆ ਗਈਆਂ। ਬਿੱਟੂ ਜੀ ਮੰਨਦੇ ਨੇ ਵੀ ਜੇ ਪੰਜਾਬ ਨੂੰ ਬਚਾਉਣਾ ਤਾਂ ਸਾਨੂੰ ਬੀਜੇਪੀ ਲਿਆਉਣੀ ਜ਼ਰੂਰੀ ਆ, ਦੇਸ਼ ਨੂੰ ਬਚਾਉਣਾ ਤਾਂ ਅੱਜ ਮੋਦੀ ਸਾਹਿਬ ਨੂੰ ਲਿਆਉਣਾ ਜ਼ਰੂਰੀ ਆ। ਨਹੀਂ ਹੁਣ ਨੂੰ ਤਾਂ ਸਾਡੇ ਉੱਤੇ ਚਾਈਨਾ, ਪਾਕਿਸਤਾਨ ਹੀ ਕਬਜ਼ਾ ਕਰ ਲੈਂਦਾ ਜੇ ਮੋਦੀ ਸਾਹਿਬ ਨਾ ਆਉਂਦੇ। ਜਦੋਂ ਦੇ 2013 ਤੋਂ ਲੈ ਕੇ ਅੱਜ ਤੱਕ ਤੁਸੀਂ ਦੱਸੋ ਮੋਦੀ ਸਾਹਿਬ ਆਏ ਨੇ, ਕਿਸੇ ਦੀ ਜ਼ਰੂਰਤ ਪਈ ਆ ਦੇਸ਼ ਕੰਨੀ ਝਾਕਣ ਦੀ? ਪਹਿਲਾਂ ਕੀ ਹਾਲਾਤ ਤੇ ਸਾਡੇ ਨੌਜਵਾਨਾਂ ਦੇ ਗਲ ਕੱਟ ਕੇ ਪਾਕਿਸਤਾਨ ਲੈ ਜਾਂਦਾ ਸੀ, ਉਹਨਾਂ ਦੀ ਐਡੀ ਜੁਰਤ ਵੱਧ ਗਈ ਸੀ।
ਉਹ ਵੀ ਇਲਜ਼ਾਮ ਇਹਨਾਂ ਤੇ ਲੱਗੇ ਨੇ ਵੀ ਇਹਨਾਂ ਦੇ ਕੋਈ ਚੋਣ ਸਟੰਟ ਸੀਗਾ ਜੀ।
ਦੇਖੋ, ਇਲਜ਼ਾਮ, ਜਿਹੜੇ ਇਲਜ਼ਾਮ ਲਾਉਣੇ ਨੇ ਨਾ, ਉਹ ਤਾਂ ਕੰਮ ਆ ਰਾਜਨੀਤਿਕ ਪਾਰਟੀਆਂ ਦਾ, ਠੀਕ ਹੈ, ਉਹ ਇਲਜ਼ਾਮ ਰਾਜਨੀਤਿਕ ਪਾਰਟੀਆਂ ਦਾ ਲਾਉਣਾ ਕੰਮ ਆ, ਪਰ ਜਿਹੜੇ ਹਕੀਕਤ ਆ ਉਹ ਲੋਕਾਂ ਦੇ, ਦੇਸ਼ ਦੇ ਸਾਹਮਣੇ ਆ।
ਜਦੋਂ ਦੂਸਰੀ ਸਰਕਾਰ ਬਣੀ ਆ ਤਾਂ ਕਿਸਾਨਾਂ ਨੇ ਜੋ ਵਾਅਦਾ ਕਰਿਆ ਸੀ ਪੂਰਾ ਉਹ ਨਹੀਂ ਹੋਇਆ, ਅਤੇ ਜਦੋਂ ਹੁਣ ਉਹ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਪੰਜਾਬ ਦੇ ਵਿੱਚ ਨਹੀਂ ਹੋਰ ਸਟੇਟਾਂ ਵਿੱਚ ਵੀ ਜਾ ਰਹੇ ਨੇ, ਉਹਨਾਂ ਦੇ ਗੱਡੀਆਂ ਵੀ ਭੰਨੀਆਂ ਜਾ ਰਹੀਆਂ ਨੇ, ਵਿਰੋਧ ਹੋ ਰਿਹਾ ਹੈ। ਤਾਂ ਇਹਨਾਂ ਦਾ ਕਹਿਣਾ ਕਿਤੇ ਨਾ ਕਿਤੇ ਇਹ ਵਿਰੋਧ ਹੈ ਜੋ ਹਰ ਪਾਸੇ ਦੇਖਣ ਨੂੰ ਮਿਲੇਗਾ, ਕਿਉਂਕਿ ਇਹੀ ਇੱਕ ਸਮਾਂ ਹੁੰਦਾ ਜਨਤਾ ਦੇ ਕੋਲੇ ਜਦੋਂ ਕਿ ਲੋਕਾਂ ਦੇ ਵਿੱਚ ਲੀਡਰਾਂ ਜਾਣਾ ਹੁੰਦਾ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਸੈਂਟਰ ਦੇ ਵਿੱਚ ਆਮ ਜਨਤਾ ਕਿਸ ਦੀ ਸਰਕਾਰ ਬਣਾਉਂਦੀ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਬੀਜੀਸੀ ਨਿਊਜ਼।